ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਅੱਜ ਆਪਾਂ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਆਏ ਹਾਂ ਜੀ ਪਿੰਡ ਮੂਸਾ, ਵੀਰ ਅੰਗਰੇਜ਼ ਸਿੰਘ ਜੀ ਦੇ ਕੋਲ ਆਏ ਆ। ਇਹਨਾਂ ਨੇ ਇੱਕ ਪਸ਼ੂ ਸੇਲ ਕੀਤਾ ਇਹਨਾਂ ਨੇ, ਬਹੁਤ ਸੋਹਣਾ ਨਗੀਨਾ ਉਹਨਾਂ ਦੇ ਵੀਰਾਂ ਦੇ ਕੋਲ, ਤੇ ਜ਼ਿਲ੍ਹਾ ਇਹਨਾਂ ਨੂੰ ਤਰਨਤਾਰਨ ਸਾਹਿਬ ਪੈਂਦਾ ਵਾ। ਅੱਡਾ ਇਹਨਾਂ ਨੂੰ ਮੇਨ ਗੱਗਾ ਬੂਹਾ ਲੱਗਦਾ ਵਾ। ਗਾਂ ਦੀ ਅਡਰ ਕੁਆਲਿਟੀ ਜਿਹੜੀ ਆ ਬਹੁਤ ਸਾਫ ਸੁਥਰੀ ਆ। ਪਹਿਲਾ ਸੂਆ ਗਾਂ ਨੇ ਸੂਣਾ ਵਾ। ਸੂਣ ਚ ਦਿਨ ਲਗਭਗ ਸ਼ਾਇਦ ਟਾਈਮ ਕੰਡੇ ਦੀ ਆ, ਸ਼ਾਇਦ ਅੱਜ ਸੂਵੇ ਜਾਂ ਕੱਲ ਤੱਕ ਸੂਵੇ। ਤੇ ਵੀਰ ਕੋਲ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਗੱਲਬਾਤ ਆਪਾਂ ਕਰਦੇ ਆਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ ਅੰਗਰੇਜ਼ ਭਾਈ, ਇਹ ਕੀ ਡਿਟੇਲ ਹੈਗੀ ਗਾਂ ਦੀ?
ਮੇਲ ਪਹਿਲਾ ਸੂਆ ਭਾਜੀ।
ਠੀਕ ਹੈ ਜੀ।
ਤੇ ਵੈੜ ਬਹੁਤ ਸਾਫ ਸੁਥਰੀ, ਸੀਲ ਲੱਗ ਗਿਆ ਜੀ।
ਅੱਛਾ, ਪਹਿਲਾ ਸੂਆ ਸੂਣੀ ਆ।
ਹਾਂਜੀ, ਪਹਿਲਾ ਸੂਆ ਸੂਣੀ ਹੈ ਜੀ।
ਤੇ ਮੂੰਹੋਂ ਚਾਰ ਦੰਦ ਕਿ ਜਾਂ?
ਹਾਂਜੀ, ਚਾਰ ਦੰਦ ਹੈ ਜੀ।
ਚਾਰ ਦੰਦ ਵੈੜ ਆ ਜੀ ਵੀਰ ਮੂੰਹੋਂ।
ਹਾਂਜੀ।
ਆ ਵੇਖੋ ਜੀ, ਵੀਡੀਓ ਦੀ ਅਡਰ ਕੁਆਲਿਟੀ ਬਿਲਕੁਲ ਜਿਹੜੀ ਥਣ ਵਾ ਨਾ ਹੈ, ਬਿਲਕੁਲ ਓਕੇ ਹੈਗਾ ਵਾ। ਗਾਂ ਵੀ ਸੀਲ ਲੱਗ ਗਿਆ ਬਿਲਕੁਲ ਸਾਫ਼ ਸੁਥਰੀ ਆ।
ਹਾਂਜੀ, ਬਿਲਕੁਲ ਭਾਜੀ ਸੀਲ ਲੱਗ ਗਿਆ, ਕੋਈ ਗੱਲ ਨਹੀਂ।
ਇੱਕ ਵਾਰ ਤੁਹਾਨੂੰ ਖੋਲ ਕੇ ਵੀਰ ਜੀ ਹੁਣੀ ਦਿਖਾਉਣਗੇ ਵੈੜ ਤੇ ਤੁਰਦੀ ਦੀ ਵੀਡੀਓ ਤੁਹਾਨੂੰ ਇੱਕ ਨਾਲ ਬਣਾਉਨੇ ਆ।
ਖੋਲੀ।
ਹਾਂਜੀ, ਖੋਲ ਕੇ ਇੱਕ ਵਾਰ ਮਾੜੀ ਜਿਹੀ ਦਿਖਾ ਦਿਓ।
ਆਇਆ ਕਰ ਮਾੜੀ।
ਇੱਧਰ ਦੇਖੋ ਵੈੜ, ਇਹ ਪੂਰੀ ਸਕੇਅਰ ਦੇ ਵਿੱਚ ਆ ਵੈੜ, ਜਿਹਨੂੰ ਛੋਟੀ ਗੋਡੀ ਵੀ ਕਿਹਾ ਜਾਂਦਾ ਵਾ। ਵੈੜ ਦੇ ਚਾਲ ਚੱਲਣ ਨੂੰ ਜਿਹੜੇ ਆ ਪੂਰੇ ਐ ਸਾਫ ਸੁਥਰੇ ਹੈਗੇ ਆ। ਇਹਨਾਂ ਦਾ ਵਪਾਰ ਦਾ ਕੰਮ ਹੈ ਵੀਰਾਂ ਦਾ। ਪਸ਼ੂ ਇਹਨਾਂ ਕੋਲ ਜਿਹੜੇ ਰੂਟੀਨ ਦੇ ਵਿੱਚ ਡੇਲੀ ਆਉਂਦੇ ਜਾਂਦੇ ਰਹਿੰਦੇ ਵੀਰਾਂ ਦੇ ਕੋਲ। ਗੱਲਬਾਤ ਕਰਕੇ ਤੁਸੀਂ ਨਾਲ ਸੰਪਰਕ ਕਰ ਸਕਦੇ ਜੇ। ਨੰਬਰ ਜਿਹੜਾ ਸਕਰੀਨ ਦਾ ਵੀਰ ਦੇ ਉੱਪਰ ਚ- ਚਾਲੂ ਰੱਖਾਂਗੇ, ਤੁਸੀਂ ਗੱਲਬਾਤ ਇਹਦੇ ਨਾਲ ਵੀਰ ਨਾਲ ਕਰਕੇ ਗੱਲਬਾਤ ਫੋਨ ਤੇ ਐਡਰੈਸ ਵੀ ਪੁੱਛ ਕੇ ਇਹਨਾਂ ਕੋਲ ਪਹੁੰ- ਪਹੁੰ- ਪਹੁੰਚ ਕਰ ਸਕਦੇ ਜੀ। ਤੇ ਵੀਰ ਜੀ, ਕੀ ਰੇਟ ਰੱਖਿਆ ਤਾਂ ਗਾਂ ਦਾ?
ਰੇਟ ਵੀਰ ਜੀ ਇਹਦਾ ਰੱਖਿਆ ਜੀ ਅੱਸੀ ਹਜ਼ਾਰ ਜੀ।
ਅੱਸੀ ਹਜ਼ਾਰ ਰੁਪਈਆ ਮੁੱਲ ਹੈ ਜੀ।
ਹਾਂਜੀ, ਮੁੱਲ ਕਰਦੇ ਆ ਜੀ।
ਤੇ ਕੋਈ ਮਾਣ ਤਾਣ?
ਮਾਣ ਤਾਨ ਹੋ ਜਾਊਗਾ ਜੀ, ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ, ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਵੀ ਗਾਂ ਆਪਾਂ ਛੱਡ ਦਿਆਂਗੇ।
ਹਾਂਜੀ, ਹੋਰ ਮਾਣ ਤਾਨ ਕਰ ਦਿਆਂਗੇ ਜਿਹੜਾ ਕੋਈ ਦੂਰੋਂ ਵੀਰ ਨੇੜੇ।
ਤੇ ਮਾਨ ਤਾਨ ਜੇ ਕੋਈ ਵੀਰ ਦੂਰੋਂ ਭੈਣ ਭਰਾ ਕੋਈ ਆਉਂਦਾ ਵਾ, ਕਾਲ ਕਰਕੇ ਆ- ਆਇਆਂ ਦਾ ਮਾਣ ਤਾਨ ਜਿਹੜਾ ਜ਼ਰੂਰ ਹੋਊਗਾ। ਤੇ ਵੀਰਾਂ ਦੇ ਨਾਲ ਪਝੱਤਰ ਹਜ਼ਾਰ ਰੁਪਏ ਦੀ ਵੀਰ ਜੀ ਕਹਿੰਦੇ ਵੀ ਗਾਂ ਜਿਹੜੀ ਆ ਆਪਾਂ ਇਹਨਾਂ ਦੀ ਆਪਾਂ ਛੱਡ ਦਾਂਗੇ। ਤੇ ਇਹਦਾ ਕੀ ਰਿਕਾਰਡ ਰਿਹਾ ਦਾ ਪਿੱਛੇ ਆ ਮਾੜਾ
ਇਹਦਾ ਰਿਕਾਰਡ ਜਿਹੜੇ ਫਾਰਮ ਚੋਂ ਆਪਾਂ ਲਈ ਹੈ ਜੀ, ਉਹਨਾਂ ਨੇ ਦੱਸਿਆ ਇਹਦੀ ਵੱਛੀ ਦੀ ਮਾਂ ਨੇ ਬੱਤੀ ਕਿਲੋ ਪਹਿਲਣ ਵੈੜ ਨੇ ਦੁੱਧ ਕੱਢਿਆ ਜੀ।
ਅੱਛਾ, ਇਹਦੀ ਮਾਂ ਦਾ ਬੱਤੀ ਕਿਲੋ ਰਿਕਾਰਡ ਹੈ ਜੀ।
ਹਾਂਜੀ, ਬੱਤੀ ਬੱਤੀ ਕਿਲੋ ਪਹਿਲਣ ਵੈੜਾਂ ਦੁੱਧ ਕੱਢਦੀਆਂ ਰਹੀਆਂ ਜੀ।
ਠੀਕ ਹੈ ਜੀ।
ਹਾਂਜੀ।
ਇਹ ਵੀ ਲਗਭਗ ਕਿੱਥੋਂ ਤੱਕ ਵੈੜ?
ਇਹਦਾ ਭਾਜੀ ਬਾਕੀ ਤੁਸੀਂ ਵੇਖ ਹੀ ਲਏ ਜੇ, ਬਾਕੀ ਦਿਮਾਗ ਦੇ ਹਿਸਾਬ ਨਾਲ ਵੀਹ ਪੱਚੀ ਲੀਟਰ ਦੁੱਧ ਤੇ ਕੱਢਣਾ ਚਾਹੀਦਾ ਪਹਿਲੇ ਸੂਈ ਇਹਨੂੰ ਜੀ। ਜਿੱਦਾਂ ਕਿਦਾ ਥਣ।
ਠੀਕ ਹੈ ਜੀ। ਵੀਹ ਪੱਚੀ ਲੀਟਰ ਦੁੱਧ ਜਿਹੜਾ ਵਾ ਬਿਲਕੁਲ ਗਾਂ ਜਿਹੜੀ ਆ ਰੈਡੀ ਤੇ ਚੱਲੂਗੀ।
ਹਾਂਜੀ, ਰੈਡੀ ਕੱਢੂਗੀ ਵਧੀਆ ਜੀ।
ਤੇ ਪਹਿਲਾ ਸੂਆ ਸੂਣੀ ਆ।
ਹਾਂਜੀ, ਬਾਕੀ ਖੁਰਾਕ ਸਿਰ ਤੇ ਹੈ ਜੀ, ਅਗਲੇ ਜਿੰਨੀ ਸੇਵਾ ਕੋਈ ਕਰ ਲੂਗਾ ਓਨਾ ਹੀ ਦੁੱਧ ਹੈ ਜੀ ਕਰਮਾਂ ਵਾਲੀ ਦੇ ਥੱਲੇ।
ਬਾਕੀ ਇਹ ਸਹੀ ਗੱਲ
ਬਹੁਤ ਸੋਹਣਾ ਥਣ ਲੇਵਾ ਬਣਿਆ ਵਾ, ਕੋਈ ਗੱਲ ਨਹੀਂ।
ਕਿ ਵੇਖੋ ਵੀਰ ਜੀ, ਟੈਟ ਬਹਾਨੇ ਦੀ ਆ, ਕੋਈ ਚੱਡਾ ਲਾ ਲੌਂਕਵਾ ਨਹੀਂ ਹੈਗਾ ਗਾਂ ਦਾ।
ਗਾਂ ਸੀਲ ਆ। ਹਾਂਜੀ, ਬਿਲਕੁਲ ਸੀਲ ਲੱਗ ਗਿਆ ਜੀ।
ਥਣ ਵੀ ਕੱਲਾ ਕੱਲਾ ਵਾ ਬਿਲਕੁਲ, ਥੋੜੀ ਜਿਹੀ ਭਾਲ ਭੂਲ ਜਿਹੜੀ ਆ ਪਊਗੀ।
ਗਾਂ ਨਾਲੇ ਕਰਦੀ ਨਾ। ਹਾਂਜੀ, ਨਾਲੇ ਕੰਮ ਦੀ ਗਾਂ ਸੂਪਣੀ ਅੱਜ ਹਾਂਜੀ।
ਗਾਂ ਲਗਭਗ ਸ਼ਾਇਦ ਅੱਜ ਤੱਕ ਦੀ ਸ਼ਾਇਦ ਵੀਰ ਜੀ ਨੇ ਕਹਿੰਦੇ ਵੀ ਸੂਬੂਗੀ।
ਹਾਂਜੀ।
ਚਲੋ ਬਸ ਵੀਰ ਜੀ, ਇੰਨੀ ਕੁ ਸਵਾਗਤ ਕਰਦੇ ਆ ਜੀ।
ਠੀਕ ਹੈ ਜੀ।
ਵੀਰ ਜੀ, ਇੱਕ ਐਡਰੈਸ ਬੋਲ ਦਿਓ ਆਪਣਾ ਜੀ।
ਹਾਂਜੀ, ਐਡਰੈਸ ਵੀਰ ਜੀ ਆਪਣਾ ਅੰਗਰੇਜ਼ ਸਿੰਘ ਫੌਜੀ।
ਠੀਕ ਹੈ ਜੀ।
ਪਿੰਡ ਆਪਣਾ ਮੂਸੇ ਆ ਜੀ।
ਠੀਕ ਹੈ ਜੀ।
ਜ਼ਿਲ੍ਹਾ ਤਰਨਤਾਰਨ ਸਾਹਿਬ ਜੀ।
ਠੀਕ ਹੈ ਜੀ।
ਅੱਡਾ ਆਪਣਾ ਪੈਂਦਾ ਜੀ ਸ਼ਿਸ਼ਰਿਆਲ ਅੱਡਾ ਪੈਂਦਾ ਜੀ। ਉਹਦੇ ਉੱਤੋਂ ਆਪਣਾ ਪੱਧਰੀ ਵਾਲੇ ਰਾਹ ਤੇ ਘਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਇੱਕ ਪਚੱਤਰ ਛਿਆਨਵੇਂ ਸੱਤ ਤਰਤਾਲੀ।
ਠੀਕ ਹੈ ਜੀ। ਠੀਕ ਹੈ ਸਰ।
ਚੁਰਾਨਵੇਂ ਇੱਕ ਪਚੱਤਰ ਛਿਆਨਵੇਂ ਸੱਤ ਤਰਤਾਲੀ।
ਠੀਕ ਹੈ ਜੀ। ਅਗਾਂਹ ਦੀ ਇੱਕ ਰਾਂ ਚੰਗੀ ਤਰ੍ਹਾਂ ਚੈੱਕਅਪ ਕਰ ਲਓ ਵੀਰ ਜੀ ਸਾਰੇ। ਬਿਲਕੁਲ ਓਕੇ, ਸਾਫ ਸੁਥਰੀ ਆ ਵੈੜ ਵੀਰਾਂ ਦੇ ਕੋਲ।